ਅੱਛੇ ਗਾ ਦੋਸਤੋ ਕੈਨੇਡਾ ਬੱਚੇ ਭੇਜੀਏ ਨਾ ਭੇਜੀਏ بڑے ਤਰੀਕੇ ਦੇ ਜਿਹੜੇ ਸਵਾਲ ਆ ਸਪੈਸ਼ਲੀ ਉਹ ਵੀ ਬੱਚੇ ਜਿਹੜੇ ਇੱਥੇ ਆਏ ਹੋਏ ਆ ਬਹੁਤ ਸਾਰੇ ਬੱਚਿਆਂ ਨੂੰ ਕਈ ਵਾਰੀ ਪੇਰੈਂਟਸ ਨੂੰ ਖਾਸ ਹੋ ਰਿਹਾ ਕਿ ਬੈਕ ਇੰਡੀਆ ਜਿਹੜੀ ਕੀ ਇਹ ਚੀਜ਼ਾਂ ਲੱਗਦੀਆਂ ਕਿ ਗਲਤੀ ਹੋ ਗਈ ਬੱਚੇ ਨੂੰ ਭੇਜ ਕੇ ਆਪਾਂ ਹੁਣ ਨਾ ਕਾਮੈਂਟ ਮਿਲਣਾ ਨਾ ਪਿਆਸ ਮਿਲਨੀ ਆ ਸੋ ਨਵੇਂ ਬੱਚਿਆਂ ਨੇ ਆਉਣਾ ਨਹੀਂ ਆਉਣਾ ਉਹ ਤਾਂ ਫੈਸਲਾ ਬੜਾ ਤੁਸੀਂ ਉਹ ਨਵੇਂ ਬੱਚਿਆਂ ਨੂੰ ਕਹਿੰਦੇ ਕਾਮਯਾਬ ਹੋਏ ਦੇਖਿਆ ਤੁਸੀਂ ਤਾਂ ਲਾਉਂਗੇ ਉੱਗੀ ਇੱਥੇ ਕੈਨੇਡਾ ਇਹਦੇ ਕੋਈ ਮਕਸਦ ਹੈਗਾ ਜਿੰਨੇ ਵੀ ਬੱਚੇ ਜਿਹੜੇ ਕਿ ਇੱਥੇ ਆਏ ਹੋਏ ਆ ਹਰ ਬੱਚੇ ਤੋਂ ਇਮਾਨਦਾਰੀ ਨਾਲ ਅਸੀਂ ਪੁੱਛਿਆ ਹਰ ਮੰਦੇ ਬੱਚੇ ਤੋਂ ਪੁੱਛਿਆ ਕਿ ਹਾਂ ਕਿ ਪਛਤਾਵਾ ਤਾਂ ਨਹੀਂ ਹੋ ਰਿਹਾ ਕਿੱਦਾਂ ਦਾ ਲੱਗ ਰਿਹਾ ਹਰ ਤਰ੍ਹਾਂ ਦੇ ਬੱਚੇ ਨੂੰ ਮਿਲੇ ਜਿਹੜੇ ਆਪਣੇ ਪੜਾਈ ਹਲੇ ਕਰ ਰਹੇ ਆ ਇੱਕ ਇੱਕ ਸੈਮੈਸਟਰ ਆ ਜਾਂ ਪੜਾਈ ਕੰਪਲੀਟ ਕਰ ਗਿਆ ਵਾਕ ਪੁਆਇੰਟ ਵਾਲੇ ਪਾਸੇ ਆ ਪੀਆਰ ਲੈਣ ਵਾਲੇ ਪਾਸੇ ਆ ਸੋ ਹਰ ਬੱਚੇ ਨੂੰ ਮਿਲਿਆ ਤੇ ਹਰ ਬੱਚੇ ਨੇ ਤਕਰੀਬਨ ਪੋਜ਼ਿਟਿਵ ਫੀਡਬੈਕ ਦੇਖਿਆ ਪੋਜ਼ਿਟਿਵ ਫੀਡਬੈਕ ਤੇ ਇੱਕ ਤਾਂ ਇਹ ਹੀ ਸੀਗਾ ਕਿ ਹਾਂ ਬੱਚਾ ਆਪਣਾਪ ਬੱਚੇ ਨੂੰ ਸੰਭੜਾ ਆਏਦਾ ਬੱਚੇ ਨੂੰ ਫਾਈਨੈਂਸ਼ੀਅਲ ਮੈਨੇਜਮੈਂਟ ਆ ਜਾਂਦੀ ਹੈ ਕਰਨੀ ਜੋ ਕਿ ਬੜਾ ਇੱਕ ਜ਼ਿੰਦਗੀ ਦਾ ਤਕੜਾ ਗਿਆਨ ਹੈਗਾ ਜੋ ਕਿ ਬੱਚਾ ਇੱਥੇ ਸਿੱਖਦਾ ਹੈਗਾ ਬਟ ਅੱਜ ਮੈਂ ਉਹ ਬੱਚਿਆਂ ਦੀ ਗੱਲ ਕਰਨੀ ਆ ਜਿਹੜੇ ਪਿਛਲੇ 2-3 ਸਾਲ ਪਹਿਲਾਂ ਉੱਥੇ ਆਏ ਸੀਗੇ 4 ਸਾਲ ਪਹਿਲਾਂ ਆਏ ਸੀ ਵਾਕ ਪਰਮਿਟਸ ਤੇ ਲੈ ਲੈ ਬਟ ਹੁਣ ਐਕਸਪ੍ਰੈਸ ਐਂਟਰੀ ਦੇ ਜਿਹੜਾ ਪੀਆਰ ਦੇ ਪੁਆਇੰਟਸ ਆ 500 ਪਲੱਸ ਤੇ ਉੱਪਰ ਜਾ ਰਹੇ 510 ਦਾ ਲਾਸਟ ਡਰਾਅ ਨਿਕਲਿਆ ਤੇ ਉਹਨੂੰ ਲੱਗ ਰਿਹਾ ਕਿ ਦਿਨ ਕਿਤੇ ਪ੍ਰੈਕਟੀਕਲੀ ਨਾਟ ਪੋਸੀਬਲ ਖਾਸ ਤੌਰ ਤੇ ਜਿਹੜੇ ਪਲੱਸ 2 ਵਾਲੇ ਬੱਚੇ ਜਿਹੜੇ ਹੈਗੇ ਆ ਉਹਨਾਂ ਵਾਸਤੇ ਉਹਨੂੰ ਲੱਗ ਰਿਹਾ ਕਿ ਪੋਸੀਬਿਲਿਟੀਜ਼ ਨਹੀਂ ਹੈਗੀਆਂ ਸੋ ਕੈਨੇਡਾ ਦੀ ਹਰ ਪ੍ਰੋਵਿੰਸ ਜਿਹੜੀ ਕੀ ਆ ਮੈਂ ਤੁਹਾਨੂੰ ਐਕਸਪਲੋਰ ਕੀਤੀ ਤੇ ਮੈਂ ਬੱਚਿਆਂ ਨੂੰ ਵੀ ਕਹਾਂਗਾ ਤਕਰੀਬਨ 2 ਕਿੰਨੇ ਲੱਗਦੇ ਆ ਵਿਨੀ ਪੈ ਕੇ ਇੱਕ ਸੈਂਟਰ ਹੈਗਾ ਜਿੱਥੇ ਤੁਸੀਂ ਪੂਰੇ ਪਾਸੇ ਜਾ ਸਕਦੇ ਹੋ Ontario ਦੇ ਇਧਰ ਆ ਸਕਦੇ ਆ BC ਤੋਂ ਵੀ ਇਧਰ ਆ ਸਕਦੇ ਆ ਸੋ ਐਕਸਪਲੋਰ ਕਰੋ ਥੈਨ ਡਿਸਾਈਡ ਕਰੋ ਜਿੰਨਾ ਕਿ ਮੈਂ ਦੇਖਿਆ ਕਿਉਂਕਿ ਜਿੱਦਾਂ ਨੇ ਕਿ ਨਾ ਆਪਣੀ ਮਿਥ ਬਣੀ ਹੁੰਦੀ ਕਿ ਯਾਰ ਇਹ ਬੰਦਾ ਇਦਾਂ ਦਾ ਇਹ ਜਿਹੜਾ ਕਿ ਮੈਂ ਪ੍ਰੋਵਿੰਸ ਦੀ ਗੱਲ ਕਰਾਂ ਇਹ ਪ੍ਰੋਵਿੰਸ ਇਦਾਂ ਦੀ ਬਹੁਤ ਠੰਡੀ ਕੰਮ ਨਹੀਂ ਹੈਗਾ ਸੋ ਮੈਂ ਦੇਖਿਆ ਕਿ ਅਫੋਰਡੇਬਲ ਜਿਹੜੀ ਮੈਂ ਗੱਲ ਕਰਾਂ ਬਹੁਤ ਜ਼ਿਆਦਾ ਵੱਡੇ ਲੈਵਲ ਤੇ ਇੱਥੇ ਵਿਨੀ ਪੈਗ ਦੀ ਜਿਹੜੀ ਕੀ ਆ ਵਿੱਚ ਹੈਗਾ ਵਾ ਮੈਨੀਟੋਬਾ ਦੇ ਵਿੱਚ ਹੈਗਾ ਵਾ ਸੋ ਬੱਚਿਆਂ ਕੋਲ ਬੜੀ ਓਪਰਚ्युनिटीਜ਼ ਆਖਾਸ ਤੌਰ ਤੇ ਮੈਂ ਉਹ ਵੀ ਬੱਚੇ ਮਿਲਿਆ ਜਿਨ੍ਹਾਂ ਦੇ ਵਾਕ ਪਰਮਿਟਸ ਨਾਲ ਥੋੜੀ ਦੇ ਚ ਐਕਸਪਾਇਰ ਹੋ ਜਣੇ ਆ ਜਾਂ ਉਹਨਾਂ ਨੂੰ ਲੱਗ ਰਿਹਾ ਕਿ ਉਹਨਾਂ ਦਾ ਸਾਲ ਦੋ ਸਾਲ ਦਾ ਵਾਕ ਪਰਮਿਟ ਰਹਿ ਗਿਆ ਔਖੇ ਹੋਣਗੇ ਤੇ ਉਹਨਾਂ ਬੱਚਿਆਂ ਨੂੰ ਮੈਂ ਕਹਾਂਗਾ ਅਲਮ ਇਹ ਲੈਣ ਦੀ ਸੋਚ ਰਹੇ ਕਿਉਂਕਿ ਹੋਰ ਆਪਸ਼ਨ ਨਹੀਂ ਹੈਗੀ ਵੀਜ਼ਾ ਐਕਸਟੈਂਡ ਕਰਾਉਣੇ ਆ ਨਾ ਕਿੱਦਾਂ ਹੋਣਗੇ ਸੋ ਉਹਨਾਂ ਬੱਚਿਆਂ ਨੂੰ ਮੈਂ ਕਹਾਂਗਾ ਉਧਰ ਪਰਵੇਸ਼ ਛੱਡ ਕੇ ਜੂਰ ਇੱਧਰ ਆਓ ਤੇ ਵੀਜ਼ਾਸ ਦੀ ਕੈਟਾਗਰੀ ਕੱਲੀ ਇੱਕ ਨਹੀਂ ਹੈਗੀ ਬਹੁਤ ਵੀਜ਼ਾਸ ਦੀਆਂ ਕੈਟਾਗਰੀਜ਼ ਹੈਗੀਆਂ ਐਂਟਰਪ੍ਰੈਨਿਅਰ ਕੈਟਾਗਰੀਜ਼ ਵੀ ਹੈਗੀਆਂ ਮੇਰਾ ਜੇ ਤੁਸੀਂ ਪੁਰਾਣੀਆਂ ਵੀਡੀਓਜ਼ ਕੱਢ ਕੇ ਦੇਖੋ ਨਾ 4-5 ਸਾਲ ਪੁਰਾਣੀਆਂ ਵੀ ਮੇਰਾ ਸ਼ੁਰੂ ਤੋਂ ਹੀ ਮੰਨਣਾ ਵਾ ਪੈਸਾ ਆਪਣੇ ਆਪ ਤੇ ਲਾਓ ਨਾ ਕਿ ਕਿਸੇ ਬਗਾਨੇ ਦੀ ਜੇਬ ਦੇ ਵਿੱਚ ਪਾਓ ਸੋ ਪੈਸਾ ਇਹ ਇਹ ਵੀ ਜਿਹੜੀ ਹੁਣ ਗੱਲ ਇੱਥੇ ਸੈਟ ਹੁੰਦੀ ਆ ਤੁਸੀਂ ਇੱਥੇ ਆ ਕੇ ਐਂਟਰਪ੍ਰੀਨਿਅਰ ਕੈਟੇਗਰੀਜ਼ ਆਣੇ ਕਿ ਸੀ ਵਰਕ ਪਰਮਿਟ ਆਪਾਂ ਕਹ ਰਹੇ ਹਾਂ ਸੋ ਕਾਫੀ ਤਰ੍ਹਾਂ ਦੀਆਂ ਵਰਕ ਪਰਮਿਟਸ ਹੋਰ ਵੀ ਆਪਸ਼ਨਸ ਹੈ ਜੇ ਤੁਸੀਂ ਆਪਣਾ ਬਿਜ਼ਨਸ ਹਾਂ ਇੱਕ ਚੀਜ਼ ਹੈਗੀ ਆ ਰੀਜਨਲ ਏਰੀਆਜ਼ ਦੇ ਵਿੱਚ ਜਾਣ ਦੇ ਤੁਸੀਂ ਤਿਆਰ ਚਾਹੀਦੇ ਆ ਸੋ ਮੈਂ ਅੱਜ ਉਹ ਵੀ ਬੱਚਿਆਂ ਨੂੰ ਮੈਂ ਇੱਥੇ ਮਿਲਿਆ ਜਿਹੜੇ ਬੱਚਿਆਂ ਨੇ ਇਵਨ ਕਿ BC ਪ੍ਰੋਵਿੰਸ ਦੀ ਵੀ ਗੱਲ ਕਰਾਂ ਉੱਥੇ ਵੀ ਮਿਲਿਆ ਇਧਰ ਵੀ ਮੈਨੀਟੋਬਾ ਵੀ ਮਿਲਿਆ ਜਿਨ੍ਹਾਂ ਨੇ ਆਪਣੇ ਕਿ ਜਿਹੜੇ ਕੀ ਆ business ਖੋਲੇ ਆ ਆਪਣੇ business ਖੋਲੇ ਆ ਬਾਈ ਕੀਤੇ ਮੈਂ ਤਾਂ ਕਹੂੰਗਾ ਰੈਦਰ than ਕਿ ਕਿਸੇ ਨੂੰ LMI ਦੇ ਪੈਸੇ ਦੇਣ ਨੂੰ ਆਪਣੇ business ਖੋਲੇ ਆ ਤੇ ਵਨ ਕੀ ਮੈਂ ਇਹ ਵੀ ਬੱਚੇ ਨੂੰ ਮਿਲਿਆ ਸਾਲ ਬਾਅਦ ਉਹਨੇ ਆਪਣੇ business ਆਪਣੇ ਆਪ ਨੂੰ LMI ਦੇ ਕੇ ਵੀ ਪੱਕਾ ਕਰਾਇਆ ਯਾਰ ਸੋ ਕਿੰਨੀ ਵਧੀਆ ਗੱਲ ਆ ਨਾਲ ਦੀ ਨਾਲ ਪੈਸੇ ਵੀ ਜਿਹੜੇ ਕੀ ਕਮਾ ਰਹੇ ਆ ਤੋਂ ਖਾਸ ਹੋਰ ਨੇ ਪੇ ਰੋਲ ਤੇ ਜ਼ਰੂਰ ਬਚ ਜਾਓ ਕਿਉਂਕਿ ਨਾ ਪੇ ਰੋਲ ਵਾਲਾ ਜਿਹੜਾ ਇੱਥੇ ਕੰਮ ਆ ਨਾ ਬੜਾ ਕੁਝ ਨਹੀਂ ਬਚਦਾ ਪੇ ਰੋਲ ਤੇ ਤਾਂ ਨਾ ਮੈਂ ਤਾਂ ਕਹੂੰਗਾ ਜਿਹੜੀ LMI ਬੜੀ ਸਸਤੀਆਂ ਮਿਲ ਜਿੰਦੀਆਂ 10000 2000 ਵੀ ਮਿਲਦੀਆਂ ਪਰ LMI ਸੋ ਐਸ ਵੇਲੇ ਪਤਾ ਨਹੀਂ ਪੁਆਇੰਟ ਕੋਦੋਂ ਟਿਕਨੇ ਆ ਪੀਆਰ ਕੋਦੋਂ ਹੋਣੀ ਆ ਪਰ ਹਾਂ ਜੇ ਬਾ ਖਾਲੀ ਹੋ ਜਣੀਆਂ ਪੈਲੀਆਂ ਪਿੱਛੇ ਵਿਕ ਜਣੀਆਂ ਸੋ ਰੈਦਰ than ਬਾਇ ਇਹ ਬਿਜ਼ਨਸ ਇਅਰ ਆਪ ਬਿਲਕੁਲ ਤੁਸੀਂ ਕਰ ਸਕਦੇ ਆ ਐਲਐਮਈ ਤੋਂ ਵੀ ਘੱਟ ਰੇਟ ਤੇ ਮੈਂ ਇੱਥੇ ਇੱਕ ਸਟੂਡੈਂਟ ਨੂੰ ਮਿਲਿਆ ਜਿਨੇ ਆ ਪਿਛਲੇ ਸਮੇਂ ਦੇ ਵਿੱਚ 27000 ਡਾਲਰ ਇਨਵੈਸਟ ਕਰਕੇ ਆਪਣਾ ਰੀਜਨਲ ਏਰੀਆ ਦੇ ਵਿੱਚ ਛੋਟਾ ਜਿਹਾ ਬਿਜ਼ਨਸ ਖੋਲਿਆ ਇੱਕ ਛੋਟੀ ਭੈਣ ਨੂੰ ਮਿਲੇ ਸੀ ਜਿਨੇ ਕਿ ਡਰਾਈ ਕਲੀਨਿੰਗ ਦਾ ਬਿਜ਼ਨਸ ਖੋਲਿਆ ਐਂਡ ਸ਼ੀ ਇਜ਼ ਅਰਨਿੰਗ ਅ ਵੈਰੀ ਹੈਂਡਸਮ ਅਮਾਉਂਟ ਆਫ ਮਨੀ ਤੇ ਆਉਣ ਵਾਲੇ ਦਿਨਾਂ ਦੇ ਵਿੱਚ ਉਹਨੇ ਪੀਆਰ ਲਈ ਵੀ ਐਲੀਜੀਬਲ ਹੋ ਜਾਣਾ ਸੋ ਬਹੁਤ ਸਾਰੀਆਂ ਜਿਹੜੀਆਂ ਆਪਸ਼ਨਸ ਹਜੇ ਵੀ ਹੈਗੀਆਂ ਸੋ ਆਨਸ਼ੋਰ ਵਾਲੇ ਬੱਚੇ ਕੈਨੇਡਾ ਵਾਲੇ ਬੱਚੇ ਜ਼ਰੂਰ ਇੱਕ ਵਾਰੀ ਕੰਟੈਕਟ ਕਰੋ ਕੰਟੈਕਟ ਇੰਸਟਾਗ੍ਰਾਮ ਦੇ ਬੇਟਾ ਮੈਂ ਤਾਂ ਕਹਾਂਗਾ ਹਾਂ ਬਾਕੀ ਤੁਸੀਂ ਆ WhatsApp ਤੇ ਸਾਡੇ ਇੰਡੀਆ ਵਾਲੇ ਤੇ ਵੀ ਭੇਜ ਸਕਦੇ ਹੋ ਪ੍ਰੋਫਾਈਲ ਪਰ ਫਿਰ ਵੀ ਬੱਚੇ ਨੂੰ ਕਹਾਂਗਾ ਇੰਸਟਾਗ੍ਰਾਮ ਤੇ ਤੁਸੀਂ ਸਾਡੇ ਨਾਲ ਜ਼ਰੂਰ ਕੰਟੈਕਟ ਕਰੋ ਸੋ ਔਨਸ਼ੋਰ ਵਾਲੇ ਸਟੂਡੈਂਟ ਸਪੈਸ਼ਲੀ ਜਿਹੜੇ ਬੱਚੇ ਬੜੇ ਵੱਡੇ ਸੁਪਨੇ ਉਮੀਦਾਂ ਲੈ ਕੇ ਆਏ ਸੀਗੇ ਟੋਰਾਂਟੋ ਬ੍ਰੈਮਟਨ BC ਵੈਨਕੂਵਰ ਦੇ ਵਿੱਚ ਸਟਕ ਫੀਲ ਕਰ ਰਹੇ ਆ ਹਾਂ ਕਈ ਤਾਂ ਨੋਵਾ ਸਕੋਸ਼ੀਆ ਵੀ ਮੂਵ ਹੋ ਗਏ ਜਾਂ ਕਈ ਵਿਨੀ ਬੈਗ ਵੀ ਮੂਵ ਹੋਏ ਹੁਣੇ ਆ ਬਟ ਕਈ ਤਾਂ ਸਹੀ ਸਲਾਹ ਤੋਂ ਬਿਨਾ ਸਿਰੇ ਨਹੀਂ ਲੱਗ ਰਹਾ ਤਾਂ ਸਹੀ ਸਲਾਹ ਵਾਸਤੇ ਬਿਲਕੁਲ ਮੈਂ ਤੁਹਾਨੂੰ ਕਹਿੰਦਾ ਆਪਣੇ ਵੱਲ ਮੰਨਦੇ ਹੋ ਤਾਂ ਪੂਰੀ ਸਲਾਹ ਦਵਾਂਗੇ ਪ੍ਰੋਫਾਈਲ ਤੋਂ ਪ੍ਰੋਫਾਈਲ ਤੁਹਾਡੇ ਮੈਟਰ ਕਰੇਗਾ ਹੋ ਸਕਦਾ ਤੁਸੀਂ ਆਪਣੇ ਲੱਖਾਂ ਰੁਪਏ ਬਚਾ ਕੇ ਆਉਣ ਵਾਲੇ ਸਮੇਂ ਦੇ ਵਿੱਚ ਆਪਣੇ ਸਾਰੇ ਸੁਪਨੇ ਪੂਰੇ ਕਰੋ ਉਹ ਵੀ ਲੱਖਾਂ ਰੁਪਏ ਜਿਹੜਾ ਕੀ ਆ ਕਮਾ ਕੇ ਰੱਦ ਸਿੱਧੀ ਗੱਲ ਕਹਾਂ ਆਪਣੇ ਦੇ ਪੈਸਾ ਖਰਚੋ ਸੋ ਪੈਸੇ ਦੇ ਕੇ ਜੇ ਪੱਕਾ ਉਹਨੇ ਸਾਰਾ ਪੰਜਾਬ ਹੋ ਜਾਂਦਾ ਸੋ ਸਹੀ ਸਲਾਹ ਨਾਲ ਹੀ ਪੱਕਾ ਹੋਇਆ ਜਾਏਗਾ ਸੋ ਪਿਨਾਕਲ ਦੇ ਨਾਲ ਜਰੂਰ ਜੁੜੇ ਰਹੋ ਸੋ ਇੱਕ ਜਿਹੜਾ ਮਕਸਦ ਹੈਗਾ ਕੈਨੇਡਾ ਵਿੱਚ ਇੱਥੇ ਵਿਜ਼ਿਟ ਕਰਨ ਦਾ ਸੋ ਉਹਦਾ ਇੱਕੋ ਹੀ ਮਕਸਦ ਹੈਗਾ कि बच्चियां वास्ते ऑप्शंस ਕੱਢੀਆਂ ਜਾਂ ਸੋ ਕਾਫੀ ਆਪਸ਼ਨਸ ਆਈਆਂ ਸੋ ਆਪਣੀ ਪ੍ਰੋਫਾਈਲ ਸ਼ੇਅਰ ਕਰੋ ਆਨਸਰ ਵਾਸਤੇ ਵੀ ਬੱਚੇ ਜਿਹੜੇ ਕਿ ਸਾਡੇ ਨਾਲ ਕਨੈਕਟ ਕਰ ਸਕਦੇ ਸਸ ਸੇ ਗਾਦ